ਇਹ ਲੜਕੇ ਦਾ ਜਸਕਰਨ ਸਿੰਘ ਦਾ ਵਿਆਹ ਇਹਦੇ ਨੇ ਪਿੰਡ ਉੱਚਾ ਗੁਰਪ੍ਰੀਤ ਕੋਰ ਦੀ ਲੜਕੀ ਨਾਲ ਹੋਇਆ ਸੀਗਾ ਤੇ 21 ਤਰੀਕ ਤੋਂ ਫੰਕਸ਼ਨ ਨੇ ਬਾਹਰ ਲਿਆਏ ਸੀਗੇ ਇੱਥੇ ਪਰੋਹਣੇ ਸਾਡੇ ਭੈਣ ਸਾਡੀ ਸੀ ਲੜਕੀ ਸਾਡੀ ਬਾਹਰੋਂ ਕੈਨੇਡਾ ਤੋਂ ਆਈ ਸੀ ਭੈਣ ਅੰਗਲੇਂਡ ਤੋਂ ਆਈ ਸੀ ਤੇ ਹਾਲੇ 4 ਤਰੀਕ ਨੂੰ ਲੜਕੀ ਸਾਡੀ ਬਾਹਰੋਂ ਜਾਂਦੀ ਆ 5 ਤਰੀਕ ਨੂੰ ਭੈਣ ਸਾਡੀ ਜਾਂਦੀ ਆ ਅਸੀਂ 12 ਵਜੇ ਰਾਤ ਨੂੰ ਉਹਨਾਂ ਨੂੰ ਤੋਰਦੇ ਆ ਤੇ ਸਵੇਰ ਨੂੰ 6 ਵਜੇ ਇਹ ਉੱਠਦੇ ਆ ਤੇ ਇਹ ਆਪਣੇ ਭਰਾ ਨੂੰ ਸੱਦੀ ਆ ਵੀ ਮੈਂ ਭਰਾ ਆਉਂਦਾ ਆ ਸੱਚ ਤੇ ਤੇ ਮੇਰਾ ਡੈਡੀ ਬਿਮਾਰ ਆ ਸਾਡੇ ਗੰਨਿਆਂ ਦੇ ਪੈਸੇ ਇਹਦੇ ਅਕਾਊਂਟ ਦੇ ਵਿੱਚ ਆਉਂਦੇ ਆ ਸੀ ਘਟਾਉਣੇ ਆ ਤੇ ਡੈਡੀ ਦੀ ਦਵਾਈ ਲੈਣ ਜਾਣਾ ਆ ਤੇ ਅਸੀਂ ਇਹਨੂੰ ਲੈ ਕੇ ਜਾਣਾ ਆ ਤੇ ਇਹ ਅੰਦਰ ਤਿਆਰ ਹੋਈ ਆ ਸਾਨੂੰ ਨਹੀਂ ਪਤਾ ਇਹਨੇ ਰਾਤ ਨੂੰ ਸਮਾਨ ਸਾਰਾ ਇਕੱਠਾ ਕੀਤਾ ਕਿਹੜੇ ਬਿੱਲ ਕੀਤਾ ਸਾਨੂੰ ਰਾਤ ਨੂੰ ਕਿਸੇ ਚੀਜ਼ 'ਚ ਕੋਈ ਨਸ਼ੀਲੀ ਦਵਾਈ ਖੜਾਈ ਅਸੀਂ ਸੁੱਤੇ ਸੀਗੇ ਰਾਤ ਨੂੰ ਇਹ ਸਾਰਾ ਸਮਾਨ ਇਕੱਠਾ ਕੀਤਾ ਸਵੇਰ ਨੂੰ ਉਹਦੇ ਨਾਲ ਭੇਜ ਦਿੱਤੀ ਸਾਨੂੰ ਕੋਈ ਨਹੀਂ ਪਤਾ ਲੱਗਾ ਵੀ ਕੁਝ ਲੈ ਕੇ ਗਈ ਤੇ ਹੀ ਲੈ ਕੇ ਗਈ ਮੋੜ ਕੇ 6 ਤਰੀਕ ਅਸੀਂ ਇਹਦੀ ਵੇਟ ਕਰਦੇ ਰਹੇ ਮੇ ਛੱਡ ਕੇ ਜਾਣਗੇ ਸ਼ਾਮ ਨੂੰ ਫੋਨ ਕਰਕੇ ਕੀਤਾ ਨਹੀਂ ਚੱਕਿਆ ਨੇ ਫੇਰ ਚੱਕਿਆ ਇਹਦੀ ਮਾਂ ਨੇ ਤਾਂ ਕਹਿੰਦੀ ਕੋਈ ਨਹੀਂ ਛੱਡ ਜਾਂਨੇ ਆ ਦੂਜੇ ਦਿਨ ਸਵੇਰ ਨੂੰ ਫੇਰ ਫੋਨ ਕੀਤਾ ਕਹਿੰਦੇ ਅਸੀਂ ਛੱਡ ਜਾਂਨੇ ਆ ਮੁੰਡਿਆ ਕੰਮ 'ਚ ਗਿਆ ਮੁੰਡਾ ਆਉਂਦਾ ਤੇ ਛੱਡ ਜਾਂਨੇ ਆ ਉਸ ਤੋਂ ਬਾਅਦ ਸ਼ਾਮ ਨੂੰ 7:30 ਸ਼ਾਮ ਨੂੰ ਸਾਡੇ ਤੇ ਕਮਲੇਟ ਪਾਤੀ ਆ ਕੁੱਟ ਮਾਰਦੀ ਤੇ ਦਾਜ ਦੀ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਜਦੋਂ ਇੱਥੇ ਤਲਾਹ ਹੋਈ ਐ ਅਸੀਂ ਆਪਣੇ ਸਮਾਨ ਦੀ ਤਲਾਸ਼ੀ ਕੀਤੀ ਜਾਨੂ ਸਾਡਾ ਸਾਰਾ ਸਮਾਨ ਗਾਇਬ ਸੀਗਾ ਕਿੰਨੇ ਕੰਕਲ ਕਿੰਨੇ ਕ ਲੱਖ ਦਾ ਸੋਨਾ ਸੀਗਾ ਟੋਟਲ ਸਾਰਾ ਟੋਟਲ 8 ਕ ਲੱਖ ਦਾ ਸੋਨਾ ਸੀਗਾ 2000 ਪਾਉਂਡ ਸੀਗਾ ਤੇ ਇੱਥੇ ਇੱਕ ਮੋਬਾਈਲ ਫੋਨ ਸੀਗਾ ਹੈੱਡਫੋਨ ਸੀਗੇ 30 ਹਜ਼ਾਰ ਦੇ ਤੇ ਬਾਕੀ ਸੋਨੇ ਚ ਅੰਕਲ ਕੀ ਕੀ ਸੀਗਾ ਸੋਨੇ ਚ ਦੋ ਸੈਟ ਸੀਗੇ ਚਾਰ-ਚਾਰ ਤੋਲੇ ਦੇ ਹਾਂਜੀ ਇੱਕ ਚੈਨੀ ਸੀਗੀ ਉਹ ਉਧਰੋਂ ਪਾਈ ਸੀ ਹੁਣੇ 1.5 ਤੋਲੇ ਦੀ ਹਾਂਜੀ ਅੱਜ ਅੱਜ ਅੰਕਲ 9 ਤਰੀਕ ਹੋਈ ਆ ਅੱਜ ਮਾਰਚ ਦੀ ਹਾਂਜੀ ਤੇ ਕਿੰਨੇ ਤਰੀਕ ਨੂੰ ਵਿਆਹ ਹੋਇਆ ਸੀਗਾ ਤੁਹਾਡੇ ਘਰ ਵਿਆਹ 21 ਤਰੀਕ ਨੂੰ ਹੋਇਆ 21 ਫਰਵਰੀ ਨੂੰ 22 ਫਰਵਰੀ ਨੂੰ ਅੱਛਾ ਜੀ ਉਸ ਤੋਂ ਬਾਅਦ ਇਹ ਘੁੰਮਣ ਫਿਰਨ ਗਏ ਆ ਫਿਰ ਆਪਣੀ ਪੇਕੀ ਗਈ ਆ ਰਾਤ ਉੱਥੇ ਰਹਿ ਕੇ ਆਈ ਆ ਦੂਜੇ ਦਿਨ ਲੜਕਾ ਲੈ ਕੇ ਆਇਆ ਫਿਰ ਇਹ ਸ਼ੋਪਿੰਗ ਕਰਨ ਗਏ ਲੱਖ ਰੁਪਏ ਦੀ ਮੁੰਡੇ ਦੀ ਸ਼ੋਪਿੰਗ ਕਰਾ ਕੇ ਦਿੱਤੀ ਹੈ ਬੋਟੀ ਨੂੰ ਉਸ ਤੋਂ ਬਾਅਦ ਫਿਰ ਸਾਡੇ ਫੰਕਸ਼ਨ ਫੇਸ ਹੀ 4 ਤਰੀਕ ਦਾ ਅਸੀਂ ਇੱਥੇ ਸਾਡੇ ਰਿਸ਼ਤੇਦਾਰਾਂ ਦੇ ਸੀਗੇ ਉਹ ਬਾਹਰ ਇਧਰੋਂ ਜੁਪੀ ਤੋਂ ਆਏ ਸੀ ਉਹਦਾ ਅਸੀਂ ਵਿਆਹ ਲੜਕੀ ਦਾ ਕੀਤਾ ਤੇ ਚੁਗਾ ਪਿੰਨ 4 ਤਰੀਕ ਨੂੰ ਉਹ ਫੰਕਸ਼ਨ ਸਾਡੇ ਚੱਲਿਆ 24 ਤਰੀਕ ਦੇ ਅਸੀਂ ਪਹਿਲਾਂ ਸਾਡੇ ਮਾਮਾ ਜੀ ਦਾ ਲੜਕਾ ਬਾਹਰੋਂ ਆਇਆ ਸੀ ਉੱਥੇ ਫੰਕਸ਼ਨ ਅਟੈਂਡ ਕੀਤਾ ਤੇ 15 ਤੋਂ 20 ਦਿਨ ਹੋਏ ਜਿਵੇਂ ਵਿਆਹ ਨੂੰ ਤੇ ਯਕਦਮ ਕੀ ਇਹ ਦਿਨ ਉਹਦਾਗੀ ਵਿੱਚ ਪਤਾ ਨਹੀਂ ਹੁਣ ਕੀ ਹੈ ਉਹਦੇ ਕੋਈ ਬਾਹਰ ਰਿਲੇਸ਼ਨ ਹੈ ਕੀ ਹੈਗਾ ਕੀ ਨਹੀਂ ਹੈਗਾ ਉਸੀਂ ਕੀ ਦੱਸ ਸਕਦੇ ਹੁਣ ਰਿਲੇਸ਼ਨ ਹੋਣਗੇ ਤੇ ਤਦ ਹੀ ਉਹਨੇ ਆ ਹੁਣ ਕੰਮ ਕੀਤਾ ਸੋ ਇਕੱਠਾ ਕਰਨ ਦਾ ਨਹੀਂ ਜਦੋਂ ਕੁੜੀ ਜਦੋਂ ਘਰ ਇੱਥੇ ਰਹਿੰਦੀ ਸੀ ਸਾਡੇ ਕੋਲ ਕਿੰਨਾ ਫੋਨ ਤੇ ਗੱਲਾਂ ਬਾਤਾਂ ਵੀ ਕਰਦੀ ਸੀ ਕਿਸੇ ਨਾਲ ਗੱਲਾਂ ਬਾਤਾਂ ਰਵਿੰਦਰ ਰਾਤ ਨੂੰ ਵੀ ਕਰੀ ਪਰ ਜਾ ਕੇ ਕੋਠੇ ਤੇ ਚੜ ਚੜ ਕੇ ਗੱਲਾਂ ਕਰਦੀ ਸੀਗੀ ਕੁਛ ਪਤਾ ਲੱਗਾ ਤੁਹਾਨੂੰ ਕਿੰਨਾ ਗੱਲਬਾਤ ਕਰਦੀ ਸੀ ਕੋਈ ਪਤਾ ਨਹੀਂ ਲੱਗਾ ਉੱਪਰ ਉਹ ਜਾ ਕੇ ਕਰਦੀ ਸੀ ਰਜਾਈ ਜਮੂਹ ਦੇ ਕੇ ਕਰਦੀ ਸੀ ਇਹ ਲਵ ਮੈਰਿਜ ਸੀ ਜਾਂ ਕਿੱਦਾਂ ਨਹੀਂ ਰੇਂਜ ਮੈਰਿਜ ਸੀਗੀ ਜਾਣੀ ਕਿ ਮੋਨੇ ਉਹਨੇ ਦਾ ਨਾ ਮੁੰਡੇ ਨਾਲ ਕੋਈ ਰਿਲੇਸ਼ਨ ਨਹੀਂ ਬਣਾਇ ਬਿਮਾਰੀਆਂ ਦੇ ਬਹਾਨਾ ਲਾਉਂਦੀ ਰਹੀ ਤੇ ਹੁਣ ਇਹਨਾਂ ਨੇ ਕੰਪਲੀਟ ਚ ਕੀ ਲਿਖਿਆ ਤੁਹਾਡੇ ਖਿਲਾਫ ਕੰਪਲੀਟ ਚ ਸਾਡੇ ਤੇ ਇਹ ਨਹੀਂ ਲਿਖਿਆ ਵੀ ਇਹ ਮੇਰੀ ਕੁੱਟਮਾਰ ਕੀਤੀ ਹੈ ਤੇ ਦਾਜ ਮੰਗਦਿਆ ਅੱਛਾ ਜੀ ਹਾਂਜੀ ਤੇ ਇੰਗੇਜਮੈਂਟ ਨੂੰ ਕਿੰਨਾ ਟਾਈਮ ਹੋ ਗਿਆ ਸੀ ਪਹਿਲਾਂ ਇੰਗੇਜਮੈਂਟ ਨੂੰ 1 ਸਾਲ ਤੋਂ ਉੱਪਰ ਹੋ ਗਿਆ ਤੇ ਸਾਲ ਚ ਕੋਈ આરોਪ ਨਹੀਂ ਲਗਾਇਆ ਵੀ ਸਾਡੇ ਕੋ ਦਾਜ ਮੰਗਦੇ ਜਾਂ ਕੁਝ ਨਹੀਂ ਨਹੀਂ ਕੁਝ ਨਹੀਂ ਕੀਤਾ ਮੁੰਡੇ ਨਾਲ ਬਾਹਰ ਮੁੰਡਾ ਸਾਡਾ ਰਹਿੰਦਾ ਇੰਗਲੈਂਡ ਦੇ ਵਿੱਚ ਉਹਨਾਂ ਗੱਲਾਂ ਬਾਤਾਂ ਫੋਨ ਤੇ ਕਰਦੀ ਰਹੀ ਸਭ ਕੁਝ ਯਾਨੀ ਕਿ ਸਹੀ ਚੱਲਦਾ ਗਿਆ ਨਾ ਉਹ ਕਿੱਥੇ ਹੈ ਜੀ ਮੁੰਡਾ ਸਾਨੂੰ ਪਤਾ ਨਹੀਂ ਇਹ ਮੁੰਡੇ ਦਾ ਪਾਸਪੋਰਟ ਲੈ ਕੇ ਹੀ ਆ ਸਾਨੂੰ ਨਹੀਂ ਪਤਾ ਉਹ ਕਿੱਥੇ ਹੈਗਾ ਕਿੱਥੇ ਜਾਂਦੇ ਸਾਡਾ ਸੰਪਰਕ ਹੀ ਨਹੀਂ ਹੋ ਰਿਹਾ ਹਲੇ ਮੁੰਡੇ ਦੇ ਨਾਲ ਹਾਂ ਟੈਨਸ਼ਨ ਦੇ ਵਿੱਚ ਆ ਟੈਨਸ਼ਨ ਲੈ ਗਿਆ ਸਾਨੂੰ ਕੋਈ ਨਹੀਂ ਉਹਦੇ ਲਮਵੇ ਹੋਏਗਾ ਕਿੱਥੇ ਆ ਪਾਸਪੋਰਟ ਇਹਦੇ ਕੋਲ ਆ ਇਹ ਹੀ ਲੈ ਗਈ ਆ ਤੇ ਜਦੋਂ ਅੰਕਲ ਵਿਆਹ ਇਹਦਾ ਹੋਇਆ ਸੀਗਾ ਕੁੜੀ ਦਾ ਤੇ ਘਰ ਲੈ ਕੇ ਆਈ ਸੀ ਕੋਈ ਦਾਜ ਵਗੈਰਾ ਕੁਝ ਸਮਾਨ ਨਹੀਂ ਨਹੀਂ ਇਦਾਂ ਦੀ ਕੋਈ ਚੀਜ਼ ਨਹੀਂ ਸਾਡੇ ਘਰ ਆਈ ਜਿਹੜਾ ਸੋਨਾ ਨਹੀਂ ਆਪਣੀ ਕੁੜੀ ਨੂੰ ਸੈੱਟ ਪਾਇਆ ਮੁੰਡੇ ਨੂੰ ਡੇਢ ਦਿਨਾਂ ਦੀ ਚੈਨੀ ਪਾਈ ਆ ਉਹੀ ਕੁਝ ਆਇਆ ਸਾਡੇ ਕੋਲ ਹੋਰ ਕੱਪੜਾ ਲੀਗਾ ਜੋ ਅੱਜ ਕੱਲ ਚੱਲਦਾ ਇਹ ਉਹ ਕੋਸ਼ਿਸ਼ੀ ਤੇ ਉਹ ਹੈਗਾ ਸਾਰਾ ਸਮਾਨ ਵੇ ਉਹਦਾ ਆਪਣਾ ਸਮਾਨ ਵੇ ਕਰ ਉਹਦਾ ਸਮਾਨ ਇੱਥੇ ਸਾਰਾ ਹੀ ਪਿਆ ਆ ਕੱਪੜੇ ਲੀਡੇ ਸਾਰੇ ਕੱਪੜੇ ਲੀਡੇ ਹਾਲੇ ਪੂਰੀ ਅਸੀਂ ਨਿਕਵਾਰੀ ਨਹੀਂ ਕੀਤੀ ਘਰ ਦੀ ਪੂਰੀ ਵੀ ਕੱਪੜੇ ਲੀਦਾ ਉਹ ਆਪਣਾ ਕਿੰਨਾ ਲੈ ਕੇ ਗਈ ਉਹ ਰਾਤ ਨੂੰ ਲੈ ਕੇ ਗਿਆ ਕੋਈ ਉਹਦਾ ਕਦੋਂ ਲੈ ਕੇ ਗਿਆ ਤੇ ਜਦੋਂ ਤੁਹਾਡੇ ਖਿਲਾਫ ਕੰਪਲੇਟ ਆਈਏ ਤੁਸੀਂ ਉਦੋਂ ਦੱਸਿਆ ਉਹਨਾਂ ਨੂੰ ਵੀ ਤੁਹਾਡਾ ਜਦੋਂ ਤਲਾਸ਼ੀ ਲਈ ਤੇ ਹਾਂਜੀ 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 ਅਸੀਂ ਉਦੋਂ ਤਲਾਸ਼ੀ ਆਪਣੀ ਕਰਕੇ ਸਮਾਨ ਟੁੰਬਾਂ ਦੇਖੀਆਂ ਪਹਿਲਾਂ ਵੀ ਕਿਹੜੀ ਕਿਹੜੀ ਚੀਜ਼ ਗਾਇਬ ਹੋਈ ਆ ਤੈਨੂੰ ਥਾਣਾ ਕਿਹੜਾ ਪੈਂਦਾ ਤੁਹਾਨੂੰ? ਸਾਨੂੰ ਖਾਣਾ 라ਵਲ ਪਿੰਡੀ ਪੈਂਦਾ ਜੀ। ਤੇ ਤੁਸੀਂ ਕੰਪਲੀਟ ਕੀਤੀ ਥਾਣੇ ਵਿੱਚ? ਹਾਂਜੀ ਹਾਂਜੀ ਅਸੀਂ ਉਸੇ ਟਾਈਮ ਰਾਤ ਨੂੰ ਕੰਪਲੀਟ ਕਰਕੇ ਆਏ ਹਾਂ। ਕੀ ਮੰਗ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ? ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜੋ ਸਾਡਾ ਲੁੱਟ ਖੋ ਹੋਈ ਆ ਉਹ ਸਾਨੂੰ ਦਵਾਈ ਜਾਵੇ। ਇਹ ਤੁਹਾਡਾ ਬੇਟੇ ਦੇ ਵਿਆਹ ਸ਼ਾਦੀ ਹੋਈ ਸੀਗੀ ਜੀ। ਹਾਂਜੀ। ਕਿੰਨੇ ਤਰੀਕ ਨੂੰ ਹੋਈ ਸੀ? 21 ਫਰਵਰੀ। ਤੀਜਕ ਦਾਮ ਕੀ 9 ਬਤਾ ਗਈ ਅੱਜ 9 ਮਾਰਚ ਹੋਈ ਹੈ ਤੇ ਜਿਹੜਾ ਡਿਕਲਪ ਕੰਪਲੀਟ ਦੇ ਦਿੱਤੀ ਥਾਣੇ ਵਿੱਚ ਉਹਨਾਂ ਨੇ। ਸਾਨੂੰ ਦੱਸਾਇ ਕੋਈ ਪਤਾ ਹੀ ਨਹੀਂ ਲੱਗਾ ਕਿਹੜੀ ਕੀ ਉਹਨੂੰ ਹੋਇਆ ਕੀ ਨਹੀਂ ਬੜੀ ਸੋਹਣੀ ਰ ਕਰਕੇ ਕੀ ਗਈਏ ਦਸਮਣੇ ਪਤਾ ਨਹੀਂ ਕੋਈ ਦੱਸਦੀ ਤਾਂ ਮੈਨੂੰ ਪਤਾ ਲੱਗਦਾ ਤੇ ਪੁਲਿਸ ਵਾਲੇ ਆਏ ਤੇ ਤੁਹਾਡੇ ਘਰ ਆਏ ਕਿੱਥੋਂ ਆਏ ਸੀ ਕੁਝ ਪਤਾ ਇੱਥੇ ਪਤਾ ਰਹੇ ਆਏ ਆ ਕੀ ਕਹਿੰਦੇ ਤੁਹਾਨੂੰ ਆ ਕੇ ਉਹ ਉਹਨਾਂ ਨੇ ਇਹ ਕਿਹਾ ਤੁਹਾਡੇ ਤੇ ਕੰਪਲੇਨ ਆਈ ਆ ਵੀ ਦਾਜ ਮੰਗਦੇ ਆ ਕੁੱਟਮਾਰ ਕਰਦੇ ਆ ਸਮਾਨ ਤੁਹਾਡਾ ਵੀ ਕਿਦਾਂ ਤੁਸੀਂ ਚੈੱਕ ਕੀਤਾ ਆਪਣਾ ਮੜ ਕੇ ਸਮਾਨ ਤਾਂ ਵੀ ਉਹਨਾਂ ਦੇ ਆਇਆ ਤੇ ਚੈੱਕ ਕੀਤਾ ਸੀ ਵੀ ਵੀ ਅਸੀਂ ਆਏ ਤਾਂ ਆਪਣੇ ਸਬਜੀ ਪਾਣੀ ਬਣਾਉਣ ਲੈ ਰੋਟੀ ਪਾਣੀ ਅਸੀਂ ਤਾਂ ਆਪਣੇ ਆਏ ਤੇ ਉਹਨਾਂ ਜਦੋਂ ਆਏ ਉਦੋਂ ਚੈੱਕ ਕੀਤਾ ਵੀ ਸਾਡੀ ਵੀ ਕੋਈ ਚੀਜ਼ ਗਈ ਹੋਊਗੀ ਤੇ ਪੁਲਿਸ ਅਕੀ ਇੱਥੇ ਅਸੀਂ ਮੌਕੇ ਤੇ ਹਾਂਜੀ ਇੱਥੇ ਹੀ ਸੀਗਾ ਉਹਨੂੰ ਅਸੀਂ ਦੱਸਿਆ ਸਾਡਾ ਸਾਰਾ ਕੁਝ ਗਿਆ ਵੀ ਅੱਛਾ ਤੇ ਉਹਨਾਂ ਸਾਹਮਣੇ ਤੁਸੀਂ ਚੈਕਿੰਗ ਕੀਤੀ ਆਪਣੇ ਘਰ ਦੀ ਹਾਂਜੀ ਜਦੋਂ ਬਾਹਰ ਬੈਠੇ ਅਸੀਂ ਉਦੋਂ ਆ ਕੇ ਇੱਥੇ ਆਪਣੇ ਡੱਬੇ ਡੁੱਬੇ ਦੇਖੇ ਡੱਬੇ 'ਚ ਕੁਝ ਵੀ ਨਹੀਂ ਸੀਗਾ ਕਿੰਨਾ ਕਸਮਾਨ ਦੀ ਕਰ ਤੁਹਾਡਾ ਟੋਟਲ ਸਾਡੇ ਕੋਲ 4-4 ਟੋਲੇ ਦੇ ਦੋ ਸੈੱਟ ਸੀਗੇ ਤੇ ਇੱਕ ਇਹਦੀ ਆਪਣੀ 1.5 ਟੋਲੇ ਦੀ ਚੈਨੀ ਸੀਗੀ ਮੁੰਡੇ ਵਾਲੀ ਜਦੋਂ ਕੁੜੀ ਦਾ ਭਰਾ ਲੈ ਕੇ ਗਿਆ ਤੁਹਾਨੂੰ ਇਦਾਂ ਲੱਗਾ ਨਹੀਂ ਕਿ ਮਤਲਬ ਇਹ ਇਥੋਂ ਭੱਜ ਕੇ ਗਿਆ ਜਿਆ ਸਮਾਨ ਲੈ ਕੇ ਗਿਆ ਨਹੀਂ ਇਦਾਂ ਉਹਨੇ ਕੋਈ ਸਾਨੂੰ ਡਾਊਟ ਹੀ ਨਹੀਂ ਹੋਣ ਦਿੱਤਾ ਸਾਡੇ ਕੋਲ ਬਹਿ ਕੇ ਚਾਹ ਪੀਦੀ ਆ ਪੀ ਜਦੋਂ ਜਦੋਂ ਗਈ ਆ ਉਹਦੇ ਹੱਥ ਵਿੱਚ ਕੋਈ ਸਮਾਨ ਜਾਂ ਬੈਗ ਸੀਗਾ ਕੋਈ ਹਾਂ ਬੈਗ ਸੀਗਾ ਉਹਦੇ ਕੋਲ ਕਿੱਡਾ ਸੀਗਾ ਬੈਗ ਉਹ ਐਡਾ ਵੱਡਾ ਬੈਗ ਸੀਦਾ ਸੈਡ ਬੈਗ ਪਾ ਕੇ ਬੇਚੀ ਸੁੱਟ ਕੇ ਲੈ ਗਈ ਝੂਲ ਗਈ ਉਹ ਤੇ ਉਸ ਤੋਂ ਬਾਅਦ ਵੀ ਚੈੱਕ ਨਹੀਂ ਕੀਤਾ ਕਮਰਾ ਆ ਕੇ ਵੀ ਅੰਦਰ ਕੀ ਸੀ ਸਾਨੂੰ ਕੋਈ ਡਾਊਟ ਹੀ ਨਹੀਂ ਸੀ ਉਹ ਤੇ ਸਾਨੂੰ ਤੇ ਇੰਨੀ ਗੱਲ ਮੈਨੂੰ ਕਹਿ ਕੇ ਗਈ ਮੈਂ ਰਜਾਈ ਰੱਖਣੀ ਬੈੱਡ ਵਿੱਚ ਮੈਨੂੰ ਆ ਕੇ ਕਹਿੰਦੀ ਮੇਰਾ ਡੈਡੀ ਨਹੀਂ ਠੀਕ ਹੈਗਾ ਤੇ ਕੀਤਾ ਆਉਣ ਲੱਗਾ ਆ ਤੇ ਮੰਮੀ ਮੈਂ ਮਾੜਾ ਜਾ ਜਾਣਾ ਆ ਵੀ ਮੈਂ ਪੈਸੇ ਕਢਾ ਕੇ ਦੇਣੇ ਕਾਊਂਟ ਅਸੀਂ ਕਿੱਥੇ ਚੱਲ ਜਾਇਆ ਮੈਂ ਉਹਨੂੰ ਤੁਰੀ ਜਾਂਦੀ ਨਹੀਂ ਇੰਨੀ ਗੱਲ ਕਹੀ ਮੈਂ ਕਿ ਜੇ ਕੀਤੇ ਤੇਰਾ ਟਾਈਮ ਆਊਗਾ ਤੇ ਛੱਡ ਜਾਈਂ ਜੇ ਤੇਰਾ ਟਾਈਮ ਨਾ ਹੋਇਆ ਤੇ ਇਹ ਜਿਸ ਕਾਰਨ ਨੂੰ ਭੇਜਾਂਗੇ ਤੇ ਤੈਨੂੰ ਗੁਰਪ੍ਰੀਤ ਨੂੰ ਲੈ ਆਊਗਾ ਜਦੋਂ ਸਮਾਂ ਤੁਸੀਂ ਆਪਣਾ ਸਾਰਾ ਦੇਖਿਆ ਜਦੋਂ ਤੁਹਾਡੇ ਦੇ ਕੰਪਲੀਟ ਕੀਤੀ ਤੁਸੀਂ ਉਹ ਵੀ ਦੇਖਿਆ ਤੁਸੀਂ ਫੋਨ ਕੀਤਾ ਉਹਨਾਂ ਨੂੰ ਦੂਜੀ ਧਿਰ ਨੂੰ ਉਧਰੋਂ ਉਹਨਾਂ ਨੂੰ ਮੈਂ ਫੋਨ ਕੀਤਾ ਫਿਰ ਸਵੇਰ ਨੂੰ ਫੋਨ ਕੀਤਾ 7 ਤਰੀਕ ਨੂੰ ਕੀ ਕਹਿੰਦੇ ਉਹ ਮੈਨੂੰ ਕਹਿੰਦੀ ਮੰਮੀ ਮੈਂ ਗੀ ਭਰਾ ਮੇਰਾ ਹਵੇਲੀ ਨੂੰ ਗਿਆ ਆ ਤੇ ਮੈਂ ਉਹ ਆਉਂਦਾ ਤੇ ਮੈਨੂੰ ਛੱਡ ਕੇ ਜਾਂਦਾ ਹੈ ਨਹੀਂ ਸਮਾਨ ਦੀ ਗੱਲਬਾਤ ਨਹੀਂ ਕੀਤੀ ਸਮਾਨ ਦੀ ਗੱਲ ਨਹੀਂ ਸੀ ਕੋਈ ਗੱਲ ਨਹੀਂ ਕੀਤੀ ਅਸੀਂ ਤੇ ਇਹ ਸਮਝ ਰਹੇ ਹਾਂ ਵੀ ਚਲੋ ਨਿਆਣਾ ਐ ਨਿਆਣਾ ਗਲਤੀ ਫਲਤੀ ਕਰ ਹੀ ਲੈਂਦਾ ਸਾਨੂੰ ਇਸ ਗੱਲ ਤੇ ਉਹਦੇ ਤੇ ਕੋਈ ਡਾਕਟਰੀ ਸੀ ਵੀ ਇਹ ਇਦਾਂ ਸਾਡੇ ਨਾਲ ਕਰੂਗੀ ਇਹ ਪਾਸਪੋਰਟ ਕਿਉਂ ਲੱਗੀ ਮੁੰਡੇ ਦਾ ਜਾ ਕੇ ਵੀਰੇ ਇਹ ਪਾਸਪੋਰਟ ਤੇ ਬਾਅਦ ਚ ਪਤਾ ਲੱਗਿਆ ਜਦੋਂ ਮੁੰਡਾ ਰਾਮਾ ਮੰਡੀ ਗਿਆ ਜਦੋਂ ਦੇਖਿਆ ਉਹਨੇ ਆਪਣਾ ਕੋਈ ਚੀਜ਼ ਦੇਖੀ ਪਾਸਪੋਰਟ ਦੇਖਿਆ ਫਿਰ ਇਹਦੀ ਮੰਮੀ ਨੇ ਫੋਨ ਚੱਕਿਆ ਵੀ ਪਾਸਪੋਰਟ ਗੁਰਪ੍ਰੀਤ ਦਾ ਹੈ ਨਹੀਂਗਾ ਵੀ ਮੇਰੇ ਕੋ ਕਿਤੇ ਡੇਗਤ ਨਹੀਂ ਪਿਆ ਤੇ ਇਹਦੀ ਮੰਮੀ ਕਹਿੰਦੀ ਗੁਰਪ੍ਰੀਤ ਹਸਪਤਾਲ ਗਈ ਆ ਅੰਦਰ ਤੇ ਆਉਂਦੀ ਤੇ ਤੇਰੀ ਗੱਲ ਕਰੋ ਨਹੀਂ ਮੁੜਕੇ ਇਹਨਾਂ ਨੂੰ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਕਰਾਈ ਤੇ ਮੁੰਡਾ ਕੰਮ ਕਰ ਕੀ ਕਰਦਾ ਸੀ ਉਦਾਂ ਆਪਣਾ ਮੁੰਡਾ ਤਾਂ ਬਾਹਰ ਹੀ ਸੀਗਾ ਇੰਗਲੈਂਡ ਵਿੱਚ ਹੀ ਉੱਥੇ ਆਪਣੇ ਡਿਲੀਵਰੀਆਂ ਦਾ ਕੰਮ ਚੱਲਦਾ ਆ ਉਹਦਾ ਕਿੰਨੇ ਟਾਈਮ ਤੋਂ ਆਇਆ ਸੀ ਇੱਥੇ ਪਗਵਾੜੇ ਮਹੀਨੇ ਨਹੀਂ ਆਇਆ ਵਿਆਹ ਹੋ ਗਿਆ ਵਿਆਹ ਤੇ ਆਇਆ 12 ਤਰੀਕ ਤੋਂ ਆਇਆ ਆ ਓਕੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਤੁਸੀਂ ਇਹ ਤੇ ਇਹ ਕਹਿੰਦੇ ਜੋ ਸਾਡਾ ਲੈ ਕੇ ਗਈ ਉਹ ਸਾਡਾ ਵਾਪਸ ਕਰ ਦੇਵੇ ਤੇ ਜਿਹੜੀ ਕੰਪਲੇਂਟ ਤੁਹਾਡੇ ਖਿਲਾਫ ਕੀਤੀ ਹੈ ਉਹ ਕਿੰਨੀ ਸਚਾਈ ਉਹਦੇ ਵਿੱਚ ਸਾਡੇ ਕੋਲ ਕੋਈ ਚੀਜ਼ ਨਹੀਂ ਉਹਦੀ ਆਈ ਨਹੀਂ ਜਿਹੜੀ ਉਹ ਕਹਿੰਦੇ ਵੀ ਦਾਜ ਮੰਗਦੇ ਸਾਡੇ ਕੋਲ ਅਸੀਂ ਕੋਈ ਸਭ ਝੂਠੀ ਕੰਪਲੇਨ ਨਹੀਂ ਆ ਨਾ ਅਸੀਂ ਦਾਜ ਦੀ ਗੱਲ ਕੀਤੀ ਆ ਸਾਲ ਮੇਰੇ ਨਾਲ ਗੱਲ ਕਰਦੀ ਰਹੀ ਫੋਨ ਦੇ ਉੱਤੇ ਬੜੀ ਵਧੀਆ ਰਹੀ ਆ ਕੋਈ ਗੱਲ ਨਹੀਂ ਸੀ ਕੋਈ ਬਾਤ ਨਹੀਂ ਪਤਾ ਨਹੀਂ ਆ ਦੋ ਚੌਂ ਦਿਨਾਂ ਚ ਇਹਨੂੰ ਹੋਇਆ ਕੀ ਆ ਜਾਂ ਕੋਈ ਦਾ ਪਿੱਛੋਂ ਪ੍ਰੈਸ਼ਰ ਸੀਗਾ ਕ ਇਹਦਾ ਕਾਹਦਾ ਪ੍ਰੈਸ਼ਰ ਇਹਨੂੰ ਪਿਆ ਆ ਜਿਹੜਾ ਇਹ ਤੁਹਾਨੂੰ ਲੱਗਦਾ ਕੋਈ ਇਹਦਾ ਫੋਨ ਤੇ ਕੋਈ ਸਮਝਾਂਦਾ ਵਗੈਰਾ ਇਹਨੂੰ ਫੋਨ ਦੇ ਉੱਤੇ ਕੋਈ ਫੋਨ ਦੇ ਉੱਤੇ ਸਮਝਾਂਦਾ ਕੋਠੇ ਦੇ ਉੱਤੇ ਚਾਰ ਪੰਜ ਤਰੀਕ ਕੱਪੜੇ ਧੁੰਦੀ ਆ ਤਾਂ ਨਾਲ ਉਹ ਸਾਡੇ ਕੁੜੀ ਸੀਗੀ ਇੱਥੇ ਕੰਮ ਕਰਦੀ ਸਾਡੇ ਪਤਾ ਨਹੀਂ ਕਿ ਇਸੇ ਮੁੰਡੇ ਨਾਲ ਗੱਲ ਕਰਦੀ ਸੀ ਕਿ ਪਤਾ ਨਹੀਂ ਕਿੰਨਾ ਕਰਦੀ ਸੀ ਉਹਨੂੰ ਇਹ ਕਹੀ ਗਈ ਵੀ ਜਿਹੜੀ ਉਹ ਖੱਟੀ ਟੈਂਕੀ ਵਾਲਾ ਘਰ ਉਹ ਸਾਡਾ ਆ ਇਹ ਉਹ ਮੁੰਡਾ ਕੋਈ ਇਸਰਵਾਰ ਵਾਲੇ ਰੋਡ ਤੇ ਖੜਾ ਹੋਊਗਾ ਇਹਦਾ ਉਹਨੂੰ ਦੱਸਦੀ ਹੋਊਗੀ ਵੀ ਮੈਂ ਇਸ ਘਰ ਚ ਰਹਿਣੀ ਆ ਤੇ ਜਿਹੜਾ ਮੁੰਡਾ ਲੈਣ ਆਇਆ ਸੀ ਤੁਸੀਂ ਦੇਖਿਆ ਵਾਕਈ ਭਰਾ ਸੀ ਕੋਈ ਥੋੜੀ ਜਿਹੀ ਮੁੰਡਾ ਕੋਈ ਉਹ ਭਰਾ ਹੀ ਸੀ ਅੱਜ ਪਿੰਡ ਬਹਾਮੀ ਦੀ ਪੰਚਾਇਤ ਲੰਬardar ਤੇ ਹੋਰ ਮੋਹਤਵਾਰ ਸੱਜਣਾਂ ਇੱਕ ਐਪਲੀਕੇਸ਼ਨ ਦੇ ਕੇ ਗਏ ਆ ਵੀ ਜਿਹੜੀ ਸਾਡ ਲੜਕੀ 6 ਤਰੀਕ ਨੂੰ ਘਰੋਂ ਸਾਡੇ ਗਿਆਣਾ ਲੈ ਕੇ ਚਲੇਗੀ ਦੋਵਾਂ ਤਰ੍ਹਾਂ ਨੂੰ ਬਲਾ ਕੇ ਡਰਾਫਟ ਕੀਤੀ ਜਿਉਗੀ ਜਦ ਕਿ ਉਹਨਾਂ ਦਾ ਮੈਟਰ ਖਾਣਾ ਪਤਾਰਾ ਵਿੱਚ ਜ਼ਿਲ੍ਹਾ ਜਲੰਧਰ ਵਿੱਚ ਚੱਲ ਰਿਹਾ। ਜਿੰਨਾਂ ਕਿ ਇਹ ਰੋਪਲਿਆ ਜਿਹਨ ਮੇਰਾ ਜਿਹੜਾ ਘਰ ਆਵਾ ਉਹ ਮੇ ਤੋਂ ਦਾਜ ਦੀ ਮੰਗ ਕਰਦੇ। ਸਹੁਰੇ ਕੋਈ ਦੋਨਾਂ ਤਰ੍ਹਾਂ ਕੰਪਲੇਟ ਹੈ ਤੁਹਾਨੂੰ? ਮੈਨੂੰ ਤੇ ਸਹੁਰੇ ਪਰਵਾਨੇ ਉਹਦੇ ਨੇ ਕੰਪਲੇਟ ਦਿੱਤੀ ਆ। ਅੱਛਾ ਜੀ। ਸਹੁਰੇ ਦਾ ਨਾਮ ਹੈਗਾ ਪਰਮਜੀਤ ਸਿੰਘ। ਅੱਛਾ ਜੀ। ਤੇ ਸਰ ਟਾਈਮ ਬਗਰ ਦਿੱਤਾ ਹਣਾ ਹੁਣਾਂ ਦਾ ਤੇ ਅੱਜ ਦਰਖਾਸਤ ਆਜੀ ਦੇ ਕੇ ਜਿਹੜਾ ਨੋਟਰੀਕ ਨੂੰ ਤੇ 7 ਤਰੀਕ ਦੀ ਦਰਖਾਸਤ ਉਹਨਾਂ ਦੀ ਉੱਤੇ ਆ ਪੇ थाना ਪਟਾਰਾ ਜ਼ਿਲ੍ਹਾ ਜਲੰਧਰ ਵਿੱਚ ਚਲ ਗਈ ਹੈ ਤੇ ਡਰਾਪ ਕਰ ਰਹੇ ਆ ਜੋ ਸਾਹਮਣੇ ਹੋਊਗਾ ਤੱਖਾਂ ਵੀ ਧਾਤੇ ਠੀਕ ਕਰੂ ਜੀ ਮੇਰੇ ਛੇ ਲੰਡੀ ਜੀ ਹਾਂਜੀ ਇਹ 21 ਤਰੀਕ ਨੂੰ ਸਾਡੇ ਲੜਕੇ ਦਾ ਜਸਕਰਨ ਸਿੰਘ ਦਾ ਵਿਆਹ ਇਹਦੇ ਨੇ ਪਿੰਡ ਉੱਚਾ ਗੁਰਪ੍ਰੀਤ ਕੋਰ ਦੀ ਲੜਕੀ ਨਾਲ ਹੋਇਆ ਸੀਗਾ ਤੇ 21 ਤਰੀਕ ਤੋਂ ਫੰਕਸ਼ਨ ਨੇ ਬਾਹਰ ਲਿਆਏ ਸੀ ਕਿ ਇੱਥੇ ਪਰੋਹਣੇ ਸਾਡੇ ਭੈਣ ਸਾਡੀ ਸੀ ਲੜਕੀ ਸਾਡੀ ਬਾਹਰੋਂ ਕ੍ਰੈਂਟਾ ਤੋਂ ਆਈ ਸੀ ਭੈਣ ਅੰਗਲੇਂਡ ਤੋਂ ਆਈ ਸੀ ਤੇ ਹਾਲੇ 4 ਤਰੀਕ ਨੂੰ ਲੜਕੀ ਸਾਡੀ ਬਾਹਰ ਨੂੰ ਜਾਂਦੀ ਆ 5 ਤਰੀਕ ਨੂੰ ਭੈਣ ਸਾਡੀ ਜਾਂਦੀ ਆ ਜੀ 12 ਵਜੇ ਰਾਤ ਨੂੰ ਉਹਨਾਂ ਨੂੰ ਤੋਰਦੇ ਆ ਤੇ ਸਵੇਰ ਨੂੰ 6 ਵਜੇ ਇਹ ਉੱਠਦੇ ਆ ਤੇ ਇਹ ਆਪਣੇ ਭਰਾ ਨੂੰ ਸਾਦੀ ਆ ਵੀ ਮੈਂ ਭਰਾ ਆਉਂਦਾ ਆ ਸੱਚ ਤੇ ਤੇ ਮੇਰਾ ਡੈਡੀ ਬਿਮਾਰ ਆ ਸਾਡੇ ਗੰਨਿਆਂ ਦੇ ਪੈਸੇ ਇਹਦੇ ਅਕਾਊਂਟ ਦੇ ਵਿੱਚ ਆਉਂਦੇ ਆ ਅਸੀਂ ਘਟਾਉਣੇ ਆ ਤੇ ਡੈਡੀ ਦੀ ਦਵਾਈ ਲੈਣ ਜਾਣਾ ਆ ਤੇ ਅਸੀਂ ਇਹਨੂੰ ਲੈ ਕੇ ਜਾਣਾ ਆ ਤੇ ਇਹ ਅੰਦਰ ਤਿਆਰ ਹੋਈ ਆ ਸਾਨੂੰ ਨਹੀਂ ਪਤਾ ਇਹਨੇ ਰਾਤ ਨੂੰ ਸਮਾਨ ਸਾਰਾ ਇਕੱਠਾ ਕੀਤਾ ਕਿਹੜੇ ਬਿੱਲ ਕੀਤਾ ਸਾਨੂੰ ਰਾਤ ਨੂੰ ਕਿਸੇ ਚੀਜ਼ ਦੀ ਕੋਈ ਨਸ਼ੀਲੀ ਦਵਾਈ ਖੜਾਈ ਅਸੀਂ ਸੁੱਤੇ ਸੀਗੇ ਰਾਤ ਨੂੰ ਇਹ ਸਾਰਾ ਸਮਾਨ ਇਕੱਠਾ ਕੀਤਾ ਸਵੇਰ ਨੂੰ ਉਹਦੇ ਨਾਲ ਭੇਜ ਦਿੱਤੀ ਸਾਨੂੰ ਕੋਈ ਨਹੀਂ ਪਤਾ ਲੱਗਾ ਵੀ ਕੁਝ ਲੈ ਕੇ ਗਈ ਤੇ ਇਹ ਲੈ ਕੇ ਗਈ ਮੋੜ ਕੇ 6 ਤਰੀਕ ਅਸੀਂ ਇਹਦੀ ਵੇਟ ਕਰਦੇ ਰਹੇ ਮੇ ਛੱਡ ਕੇ ਜਾਣਗੇ ਸ਼ਾਮ ਨੂੰ ਫੋਨ ਕਰਕੇ ਕੀਤਾ ਨਹੀਂ ਚੱਕਿਆ ਨੇ ਇਹ ਚੱਕਿਆ ਇਹਦੀ ਮਾਂ ਨੇ ਤਾਂ ਕਹਿੰਦੇ ਕੋਈ ਨਹੀਂ ਛੱਡ ਜਾਨੇ ਆ ਦੂਜੇ ਦਿਨ ਸਵੇਰ ਨੂੰ ਫੇਰ ਫੋਨ ਕੀਤਾ ਕਹਿੰਦੇ ਅਸੀਂ ਛੱਡ ਜਾਨੇ ਆ ਮੁੰਡਿਆ ਕੰਮ ਵਿੱਚ ਗਿਆ ਮੁੰਡਾ ਹੁੰਦਾ ਤੇ ਛੱਡ ਜਾਨੇ ਆ ਉਸ ਤੋਂ ਬਾਅਦ ਸ਼ਾਮ ਨੂੰ 7:00 ਸ਼ਾਮ ਨੂੰ ਸਾਡੇ ਤੇ ਕਮਲੇਟ ਪਾਤੀ ਆ ਕੁੱਟ ਮਾਰਦੀ ਤੇ ਦਾਜ ਦੀ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਜਦੋਂ ਇੱਥੇ ਤਲਾਹ ਹੋਈ ਆ ਅਸੀਂ ਆਪਣੇ ਸਮਾਨ ਦੀ ਤਲਾਸ਼ੀ ਕੀਤੀ ਜਦੋਂ ਸਾਡਾ ਸਾਰਾ ਸਮਾਨ ਗਾਇਬ ਸੀਗਾ ਕਿੰਨੇ ਗੰਕਲ ਕਿੰਨੇ ਕੁ ਲੱਖ ਦਾ ਸੋਨਾ ਸੀਗਾ ਟੋਟਲ ਸਾਰਾ ਟੋਟਲ 8 ਕੁ ਲੱਖ ਦਾ ਸੋਨਾ ਸੀਗਾ 2000 ਪਾਉਂਡ ਸੀਗਾ ਤੇ ਇਹ ਕੋਮੋ ਵਾਲਾ ਫੋਨ ਸੀਗਾ ਹੈੱਡਫੋਨ ਸੀਗੇ 30000 ਦੇ ਤੇ ਬਾਕੀ ਸੋਨੇ ਚ ਅੰਕਲ ਕੀ ਕੀ ਸੀਗਾ ਸੋਨੇ ਚ ਦੋ ਸੈਟ ਸੀਗੇ ਠੀਕ ਚਾਰ ਚਾਰ ਤੋਲੇ ਦੇ ਠੀਕ ਹੈ ਹਾਂਜੀ ਇੱਕ ਚੈਨੀ ਸੀਗੀ ਉਹ ਉਧਰੋਂ ਪਾਈ ਸੀ